ਮੇਸ਼ਾ ਮਾਫੀਆਂ ਨੂੰ ਭਜਾ ਦਿਓ ਨਹੀਂ ਤੇ ਜਿੰਨੀ ਸਖਤ ਕਾਨੂੰਨ ਕਾਰਵਾਈ ਕਰਾਂਗੇ ਕਿ ਕੋਈ ਜਦੂ ਸਾਡੀਆਂ ਸਰਕਾਰਾਂ ਤੂੰ ਬਦਲ ਕੇ ਆ ਗਈਆਂ ਇਹ ਜਿਹੜੇ ਅਫਸਰ ਹੈ ਜਿਹੜੇ ਅੱਜ ਰਲ ਕੇ ਹਲਕੇ 'ਚ ਲਾਟਰੀ ਜਾਂ ਸ਼ਰਾਬ ਜਾਂ ਚਿੱਟਾ ਬਕਾ ਰਹੇ ਆ ਉਹ ਅਫਸਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਜਰੂਰ ਕਰਾਂਗੇ ਕਿਉਂਕਿ ਇਹ ਅੱਜ ਮੇਰਾ ਪਹਿਲਾ ਦਿਨ ਹੈ ਜਿਹੜਾ ਮੈਂ ਆਪਣੇ ਪਰਿਵਾਰ ਦੀ ਲੜਾਈ ਲੜਨ ਦੇ ਲਈ ਨਿਕਲਿਆ ਹੈ ਅੱਜ ਪਹਿਲੇ ਦਿਨ ਹੀ ਬਹੁਤ ਬੁਰੀ ਖਬਰ ਆਈ ਹੈ ਮਾਵਾ ਦੇ ਕੁੱਖਾਂ ਦੇ ਵਿੱਚੋਂ ਬੱਚੇ ਜਾ ਰਹੇ ਆ ਦੋਸਤੋ ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਕਿ ਉਸ ਮਾਂ ਦੇ ਉੱਤੇ ਕੀ ਬੀਤੇਗਾ ਕਿ ਜਿਹਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਮੇਰਾ ਬੇਟਾ ਘਰ ਨਹੀਂ ਆਇਆ ਉਹ ਜਿੰਦਾ ਹੈ ਕਿ ਮਰ ਗਿਆ ਕੰਮ ਤੇ ਗਿਆ ਕਿੱਥੇ ਗਿਆ ਸ਼ਾਇਦ ਕੋਈ ਭਰਾ ਵੀ ਹੋਵੇ ਕੋਈ ਭੈਣ ਵੀ ਹੋਵੇ ਪਰਿਵਾਰ ਕੋਈ ਦੇ ਵਿੱਚ ਹੋਰ ਜੀ ਵੀ ਹੋਣਗੇ ਜਿਸ ਟਾਈਮ ਘਰ ਦੇ ਵਿੱਚ ਬੱਚਾ ਕਰਨੀ ਆ ਜਾਊਗਾ ਰਾਤ ਨੂੰ ਉਸ ਪਰਿਵਾਰ ਤੇ ਕੀ ਬੀਤੂਗੀ ਦੋਸਤੋ ਇਸ ਕਰਕੇ ਵੱਡਾ ਫੈਸਲਾ ਲਿਆ ਜਿਹੜਾ ਸੁਸ਼ੀਲ ਕੁਮਾਰ ਿੰਕੂ ਜੀ ਨੇ ਅਤੇ ਮੈਂ ਜਿਹੜਾ ਇੱਕ ਕਦਮ ਉਠਾਇਆ ਹੈ ਕਿ ਰਾਤ ਨੂੰ ਆਣਾ ਪਿਆ ਰਾਤ ਦੇ 1 ਵਜ ਚੁੱਕਾ ਜਦ ਕਈ ਲੋਕ ਸੁੱਤੇ ਹੋਣਗੇ ਇਸ ਟਾਈਮ ਪਰ ਇੱਕ ਬਹੁਤ ਹੀ ਬੁਰੀ ਖਬਰ ਦੇ ਨਾਲ ਮੈਂ ਤੁਹਾਡੇ ਵਿੱਚ ਲਾਈਵ ਹੋ ਰਿਹਾ ਹਾਂ ਕਿ ਮੈਂ ਤੁਹਾਡੇ ਨਾਲ ਪਿਛਲੇ 2 ਦਿਨਾਂ ਤੋਂ ਕਾਫੀ ਹੀ ਕਿਰਿਆ ਮੈਂ ਆਪਣੇ ਲਈ ਗੱਲਾਂ ਜਾਂ ਆਪਣੇ ਸਾਥੀਆਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ ਕਿ ਕਿਸ ਹਾਲਾਤਾਂ ਦੇ ਵਿੱਚ ਅਸੀਂ ਲੋਕ ਜਿਹੜਾ ਸਰਕਾਰ ਨੂੰ ਅਲਵਿਦਾ ਕਹਿ ਕੇ ਆਏ ਆ ਕਿ ਮੇਰੇ ਹਲਕੇ ਦੇ ਜੋ ਹਾਲਾਤ ਜਲੰਧਰ ਵੈਸਟਰ ਦੇ ਸੀ ਉਹ ਸੰਭੇ ਨਹੀਂ ਜਾ ਰਹੇ ਕੀ ਹਲਕੇ ਦੇ ਵਿੱਚ ਨਸ਼ਾ ਬਹੁਤ ਤੇਜ਼ੀ ਦੇ ਨਾਲ ਵਿਕਰੇ ਆ ਇਹ ਲੋਕ ਜਿਹੜੇ ਅੱਜ ਤੇ ਕੱਲ ਕਹਿ ਰਹੇ ਆ ਕਿ ਸ੍ਰੀ ਪੰਜਾਬ ਦੀ ਸਰਕਾਰ ਹੈ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਆਪਣੇ ਲਾਲਚ ਦੇ ਲਈ ਐਮਪੀ ਸਾਹਿਬ ਤੇ ਐਮਐਲਏ ਸਾਹਿਬ ਗਏ ਆ ਖਾਸ ਕਰਕੇ ਮੇਰੀ ਜਿਹੜੀ ਵੀਡੀਓ ਹੈ ਇਹ ਉਹਨਾਂ ਦੇ ਲਈ ਹੈ ਕਿ ਮੈਨੂੰ ਹੁਣੇ-ਹੁਣੇ ਮੇਰੇ ਕਾਰਜਕਰਤਾ ਦਾ ਫੋਨ ਆਇਆ ਹੈ ਜਲੰਧਰ ਤੋਂ ਭਾਰਕੋਨਗਰ ਦੇ ਵਿੱਚੋਂ ਕਿ ਉੱਥੇ 20 ਸਾਲ ਦੀ ਉਮਰ ਦਾ ਲੜਕਾ ਟੀਕਾ ਲਗਾਦੇ ਲਗਾਉਂਦੇ ਉਸ ਦੀ ਡੈਥ ਹੋ ਗਈ ਹੈ ਬਹੁਤ ਹੀ ਬੁਰੀ ਖਬਰ ਹੈ ਕਿ ਜਿਸ ਉਹ ਮਾਂ ਬਾਪ ਦਾ ਬੱਚਾ ਕਰੋ ਸਵੇਰੇ ਕੰਮ ਤੇ ਨਿਕਲਿਆ ਹੋਵੇਗਾ ਤੇ ਰਾਤ ਨੂੰ ਘਰ ਦੀ ਵਾਪਸ ਆਇਆ ਕਿਉਂਕਿ ਆਸ-ਪਾਸ ਦੇ ਲੋਕਾਂ ਨੇ ਖਾਲੀ ਸਾਹਮਣੇ ਪਿਆ ਪਲਾਟ ਦੇ ਵਿੱਚ ਉਸ ਦੀ ਲਾਸ਼ ਦੇਖੀ ਹੈ ਲਾਸ਼ ਤੋਂ ਇਦਾਂ ਲੱਗ ਰਿਹਾ ਕਿ ਕੁਝ ਹੀ ਘੰਟੇ ਪਹਿਲੇ ਉਸ ਦਾ ਜਿਹੜਾ ਦਮ ਹੈ ਉਹ ਕੁੱਟਿਆ ਲਾਸ਼ ਪਸੀਨੋ ਪਸੀਨ ਹੋਈ ਹੋਈ ਸੀ ਤਿਲ ਆਸ-ਪਾਸ ਟੀਕੇ ਸਰਿੰਜਾਂ ਪਈਆਂ ਹੋਈਆਂ ਸੀ ਪਰ ਮੇਰਾ ਮਨ ਬਹੁਤ ਦੁਖੀ ਹੋਇਆ ਜਿਸ ਟਾਈਮ ਮੇਰੇ ਕੋਈ ਖਬਰ ਪਹੁੰਚੀ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝ ਕਰ ਰਿਹਾ ਕਿ ਇਹ ਦੇਖ ਲਓ ਕਿਹੜੀ ਸਰਕਾਰ ਕਿਹੜੀਆਂ ਗੱਲਾਂ ਕਰਦੀ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਇਹ ਰੰਗਲਾ ਪੰਜਾਬ ਤੇ ਨਹੀਂ ਬਣ ਪਾਇਆ ਪਰ ਇੱਕ ਐਸਾ ਪੰਜਾਬ ਬਣ ਗਿਆ ਕਿ ਅੱਜ ਮਾਵਾਂ ਦੇ ਕੁੱਖਾਂ ਦੇ ਵਿੱਚੋਂ ਬੱਚੇ ਜਾ ਰਹੇ ਆ ਦੋਸਤੋ ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਕਿ ਉਸ ਮਾਂ ਦੇ ਉੱਤੇ ਕੀ ਬੀਤੇਗਾ ਕਿ ਜਿੰਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਮੇਰਾ ਬੇਟਾ ਘਰ ਨਹੀਂ ਆਇਆ ਉਹ ਜਿੰਦਾ ਹੈ ਕਿ ਮਰ ਗਿਆ ਕੰਮ ਤੇ ਗਿਆ ਕਿੱਥੇ ਗਿਆ ਸ਼ਾਇਦ ਕੋਈ ਭਰਾ ਵੀ ਹੋਵੇ ਕੋਈ ਭੈਣ ਵੀ ਹੋਵੇ ਪਰਿਵਾਰ ਕੋਈ ਦੇ ਵਿੱਚ ਹੋਰ ਜੀ ਵੀ ਹੋਣਗੇ ਜਿਸ ਟਾਈਮ ਘਰ ਦੇ ਵਿੱਚ ਬੱਚਾ ਕਰਨੀ ਆ ਜਾਊਗਾ ਰਾਤ ਨੂੰ ਉਸ ਪਰਿਵਾਰ ਤੇ ਕੀ ਬੀਤੂਗੀ ਦੋਸਤੋ ਇਸ ਕਰਕੇ ਵੱਡਾ ਫੈਸਲਾ ਲਿਆ ਜਿਹੜਾ ਸੁਸ਼ੀਲ ਕੁਮਾਰਿੰਕੂ ਜੀ ਨੇ ਅਤੇ ਮੈਂ ਜਿਹੜਾ ਇੱਕ ਕਦਮ ਉਠਾਇਆ ਹੈ ਇਹ ਇਸ ਕਰਕੇ ਉਠਾਇਆ ਹੈ ਕਿ ਆਪਣੇ ਹਲਕੇ ਦੇ ਲੋਕਾਂ ਦੀ ਲਈ ਲੜ ਸਕੀਏ ਆਪਣੇ ਪਰਿਵਾਰਾਂ ਨੂੰ ਬਚਾ ਸਕੀਏ ਇਹਨਾਂ ਗੁੰਡਾ ਰਾਜ ਮਾਫੀਆ ਰਾਜ ਦਾ ਜਿਹੜਾ ਰਾਜ ਚੱਲ ਰਿਹਾ ਹੈ ਇਹਨੂੰ ਦੂਰ ਭਜਾ ਕੇ ਆਪਣੇ ਪਰਿਵਾਰਾਂ ਦੀ ਜਿਹੜੀ ਰੱਖਿਆ ਸੀ ਕਰ ਸਕੀ ਹੈ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਨਿਰਦੇਸ਼ ਦਿੱਤੇ ਆ ਕਿ ਜਲਦ ਤੋਂ ਜਲਦ ਪਤਾ ਕੀਤਾ ਜਾਵੇ ਉੱਥੇ ਆਸ-ਪਾਸ ਜਿਹੜੇ ਕੈਮਰੇ ਲੱਗੇ ਆ ਉਤੋਂ ਪਤਾ ਕੀਤਾ ਜਾਵੇ ਕਿ ਜਿਹੜਾ ਇਹ ਬੱਚਾ ਹੈ ਇਹ ਕਿੱਦਾਂ ਮਰਿਆ ਨਸ਼ਾ ਕਿੱਥੋਂ ਲੈ ਕੇ ਆਇਆ ਕਿਸ ਨੇ ਨਸ਼ਾ ਦਿੱਤਾ ਇਹਨੂੰ ਜੇ ਪੁਲਿਸ ਨੂੰ ਉਹਨਾਂ ਦੇ ਬਾਰੇ ਕੋਈ ਪਤਾ ਲੱਗੇ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ ਨਹੀਂ ਤੇ ਜਿਹੜਾ ਮੇਰਾ ਅਗਲਾ ਐਕਸ਼ਨ ਹੋਏਗਾ ਉਹ ਇਸ ਤੋਂ ਵੀ ਜਿਆਦਾ ਸਖਤ ਹੋਏਗਾ ਤੇ ਮੈਂ ਜਿਹੜਾ ਤੁਹਾਡੇ ਵਿੱਚ ਆ ਕੇ ਤੁਹਾਨੂੰ ਇਹ ਗੱਲ ਦੱਸਣ ਦੇ ਲਈ ਆਇਆ ਕਿ ਕੀ ਹਾਲਾਤ ਹੈ ਜਲੰਧਰ ਦੇ ਦੋਸਤੋ ਦੇਖ ਲਓ ਅੱਜ ਮਾਵਾਂ ਦੇ ਜਿਹੜੇ ਕੁੱਖਾਂ ਦੇ ਵਿੱਚੋਂ ਬੱਚੇ ਆ ਉਹ ਟੀਕੇ ਲਗਾ ਕੇ ਨਸ਼ਾ ਕਰਕੇ ਇਸ ਦੁਨੀਆ ਤੋਂ ਜਾ ਰਹੇ ਆ ਆਓ ਰੋਕ ਲਈਏ ਇੱਕ ਪੰਜਾਬ ਦੇ ਲਈ ਜਲੰਧਰ ਤੂੰ ਹੀ ਇਹ ਮੀਨ ਚਾਲੂ ਕਰ ਦੋ ਕਿ ਜੇ ਜਲੰਧਰ ਦੇ ਵਿੱਚ ਹੀ ਅਸੀਂ ਇਹ ਨਸ਼ੇ ਦਾ ਰੱਥ ਨੂੰ ਰੋਕ ਕੇ ਬਾਕੀ ਪੰਜਾਬ ਨੂੰ ਬਚਾ ਸਕੀਏ ਤੁਹਾਡਾ ਜਿਹੜਾ ਸਾਥ ਤੁਹਾਡਾ ਜਿਹੜਾ ਪਿਆਰ ਤੁਹਾਡੀ ਮਨੋਰਚ ਬਹੁਤ ਜ਼ਰੂਰਤ ਹੈ ਕਿਉਂਕਿ ਅਸੀਂ ਬਹੁਤ ਵੱਡੀ ਲੜਾਈ ਲੜਨ ਜਾ ਰਹੇ ਹਾਂ ਅਗਰ ਅੱਜ ਇੱਕ ਬੱਚਾ ਮਰਿਆ ਮੈਨੂੰ ਲੱਗਦਾ ਕਿ ਅਨਮ੍ਰਿਤ ਇਹਨਾਂ ਦੇ ਵਿੱਚ ਇਦਾਂ ਦੇ ਹੋਰ ਬਹੁਤ ਕੇਸ ਸਾਡੇ ਸਾਹਮਣੇ ਆਣਗੇ ਜਿਨੂੰ ਅਸੀਂ ਲੋਕ ਨਹੀਂ ਸਾਮ ਸਕਦੇ ਤੇ ਕਈ ਲੋਕ ਸ਼ਰਮ ਨਹੀਂ ਉਹਨਾਂ ਲੋਕਾਂ ਨੂੰ ਆ ਰਹੀ ਅੱਜ ਮੈਂ ਅਗਰ ਕਿਸੇ ਦਾ ਬੱਚਾ ਗਿਆ ਮੈਂ ਉਰੇ ਤੇ ਲਾਈਵ ਹੋ ਕੇ ਬੋਲ ਰਿਹਾ ਅੱਜ ਵੀ ਚਮਚੇ ਕੁਸ਼ੀਦ ਫਿਰ 20 ਤੋਂ 25 ਕਰੋੜ ਦੀਆਂ ਗੱਲਾਂ ਕਰ ਰਹੇ ਆ ਦੋਸਤ ਜੇ ਮੈਂ ਪੈਸਿਆਂ ਦੇ ਕਰਕੇ ਆਣਾ ਹੁੰਦਾ ਤੇ ਮੇਰੇ ਕੋਲ ਬਹੁਤ ਰਸਤੇ ਸੀ ਮੈਂ ਆਪਣੇ ਲੋਕਾਂ ਦੇ ਲਈ ਇਹ ਐਮਐਲਏ ਸ਼ਿਫਤੂ ਬਾਤ ਕੀ ਜੇ ਮੈਨੂੰ ਮੇਰੇ ਲੋਕ ਕਹਿਣ ਹੋਰ ਵੀ ਮੈਨੂੰ ਇਸ ਤੋਂ ਵੱਡੀ ਕੋਈ ਜੇ ਕੋਈ ਜ਼ਿੰਮੇਵਾਰੀ ਲਗਾਉਣ ਮੈਂ ਉਹ ਵੀ ਪੂਰੀ ਕਰ ਸਕਦਾ ਮੇਰੇ ਚ ਸ਼ਕਤੀ ਹੈ ਕਈ ਲੋਕਾਂ ਨੂੰ ਟਿਕਟਾਂ ਨਹੀਂ ਮਿਲਦੀਆਂ ਫਸ਼ੀਲ ਕੁਮਾਰਿੰ ਕੁਝ ਟਿਕਟਸ ਛੱਡ ਕੇ ਆਏ ਆ ਟਿਕਟ ਕੱਟ ਕੇ ਨਹੀਂ ਗਏ ਉਹ ਇਸ ਕਰਕੇ ਅਸੀਂ ਲੋਕ ਨਾਲਜ ਤੇ ਨਹੀਂ ਆਏ ਅੱਜ ਜਿਉਆ ਜਲੰਧਰ ਦੇ ਵਿੱਚ ਹੋ ਰਿਹਾ ਕੋਲ ਨੂੰ ਸੱਚ ਦੱਸਣ ਦੇ ਲਈ ਆਏ ਆ ਤੇ ਜਿਨ੍ਹਾਂ ਦਾ ਉਹ ਬੱਚਾ ਹੋਏਗਾ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਉਸ ਦੇ ਪਰਿਵਾਰ ਨੂੰ ਸ਼ਕਤੀ ਦੇਈਓ ਉਹਨਾਂ ਦਾ ਬੱਚਾ ਚਲਾ ਗਿਆ ਕਿ ਉਹ ਇਸ ਭਾਣੇ ਨੂੰ ਸਹਿਨ ਕਰ ਸਕਣ ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਚੇਤਾਵਨੀ ਦੇ ਰਿਹਾ ਕਿਸ ਮੇਰੇ ਹਲਕਿਆ ਦੇ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ mafia ਨੂੰ ਭਜਾ ਦਿਓ ਨਹੀਂ ਤੇ ਜਿੰਨੀ ਸਖਤ ਕਾਨੂੰਨ ਕਾਰਵਾਈ ਕਰਾਂਗੇ ਕਿ ਕੋਈ ਜਦੂ ਸਾਡੀਆਂ ਸਰਕਾਰਾਂ ਤੂੰ ਬਦਲ ਕੇ ਆ ਗਈਆਂ ਇਹ ਜਿਹੜੇ ਅਫਸਰ ਹੈ ਜਿਹੜੇ ਅੱਜ ਰਲ ਕੇ ਹਲਕੇ 'ਚ ਲਾਟਰੀ ਜਾਂ ਸ਼ਰਾਬ ਜਾਂ ਚਿੱਟਾ ਬੁਕਾ ਰਹੇ ਆ ਉਹ ਅਫਸਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਜਰੂਰ ਕਰਾਂਗੇ ਕਿਉਂਕਿ ਇਹ ਅੱਜ ਮੇਰਾ ਪਹਿਲਾ ਦਿਨ ਹੈ ਜਿਹੜਾ ਮੈਂ ਆਪਣੇ ਪਰਿਵਾਰ ਦੀ ਲੜਾਈ ਲੜਨ ਦੇ ਲਈ ਨਿਕਲਿਆ ਹੈ ਅੱਜ ਪਹਿਲੇ ਦਿਨ ਹੀ ਬਹੁਤ ਬੁਰੀ ਖਬਰ ਆਈ ਹੈ ਇਸ ਕਰਕੇ ਮੈਂ ਤੁਹਾਨੂੰ ਵੀ ਕਹਾਂਗਾ ਉਸ ਬੱਚੇ ਦੇ ਲਈ ਜਿਹੜਾ ਦੁਨੀਆ ਤੋਂ ਚਲਾ ਗਿਆ ਅਰਦਾਸ ਕਰਿਓ ਔਰ ਇਹ ਪਰਿਵਾਰ ਨੂੰ ਇਹ ਜਿਹੜੀ ਦੁੱਖ ਹੈ ਸ਼ੈਦੀ ਸ਼ਕਤੀ ਦੇ ਪਰਮਾਤਮਾ ਇਹਨੇ ਕਹਿੰਦਾ ਹੋਇਆ ਨਮਨ ਕਰਦਾ ਉਸ ਬੱਚੇ ਦੇ ਨਾਮ ਤੇ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਦੋਸਤੋ ਜਿਆਦਾ ਜਿਆਦਾ ਸ਼ੇਅਰ ਕਰਿਓ ਕਿ ਜਾਗ ਸਕੇ ਜਿਹੜੀ ਪੰਜਾਬ ਦੀ ਸਰਕਾਰ ਹੈ ਸਾਡੇ ਜਿਹੜੇ ਭਰਾ ਭੈਣ ਜਿਹੜੇ ਇਸ ਕੰਮ ਦੇ ਵਿੱਚ ਆ ਉਹ ਬਚ ਸਕਣ ਤੇ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਇਦਾਂ ਦੀ ਬਰਬਾਦੀ ਤੋਂ ਬਚਾ ਸਕੀਏ ਬਹੁਤ ਬਹੁਤ ਧੰਨਵਾਦ